ਜੇ ਪੰਜਾਬ ਦਾ ਮਾਹੌਲ ਖਰਾਬ ਹੋਇਆ ਨਾ, ਉਹਦੇ 'ਚ ਜਿਹੜਾ ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਨੂੰ ਨਿਰੰਕਾਰੀ ਕਾਂਡ ਹੋਇਆ, ਉਹ ਪੰਜਾਬ ਦੇ ਮਾਹੌਲ ਖਰਾਬ ਹੋਣ ਦੇ ਪਿੱਛੇ ਜ਼ਿੰਮੇਵਾਰ ਆ।
ਜੀ ਜੀ
ਉਸ ਸਮੇਂ ਦਾ ਸਿਸਟਮ ਜ਼ਿੰਮੇਵਾਰ ਆ, ਹਕੂਮਤ ਜ਼ਿੰਮੇਵਾਰ ਆ, ਜ਼ਿਲ੍ਹੇ ਦੇ ਅਫਸਰ ਜ਼ਿੰਮੇਵਾਰ ਆ ਕਿ ਅਗਰ ਉਹ ਨਾ ਉਹ ਕਾਂਡ ਵਾਪਰਦਾ ਤੇ ਉਹ ਪੰਜਾਬ ਦੇ ਹਾਲਾਤ ਖਰਾਬ ਨਹੀਂ ਹੋਣੇ ਸੀ।
ਜੀ ਜੀ
ਉਹਨੂੰ ਕਹਿ ਸਕਦਾ ਕਿ ਉਹ ਜਨਨੀ ਆ, ਔਰ ਉਹ ਦਿਨ ਇਵੇਂ ਲੱਗਦਾ ਕਿ ਉਹ ਜਾਣ ਕੇ ਚੁਣਿਆ ਗਿਆ, ਕਿਉਂਕਿ ਦਿਨ ਇੱਕ ਤੇ ਦੇਖੋ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਖਾਲਸਾ ਪੰਥ ਦਾ ਦਿਨ ਸੀ, ਇੱਕ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਸਾਕਾ ਜਲਿਆਂਵਾਲਾ ਬਾਗ ਸੀ, ਤੇ ਉਹ ਵੇਲਾ ਤੇਰਾਂ ਅਪ੍ਰੈਲ ਮਹਿਸੂਸ ਕੀਤਾ ਜਾਂਦਾ ਕਿ ਖਾਲਸਾ ਪੰਥ ਦੇ ਦਿਹਾੜੇ ਨੂੰ ਧਿਆਨ ਵਿੱਚ ਰੱਖਦੇ ਹੋਏ ਨਿਰੰਕਾਰੀਆਂ ਉਸ ਸਮੇਂ ਦੇ ਜਿਹੜੇ ਹੋਣਗੇ ਉਹ ਦਿਨ ਚੁਣਿਆ ਹੋਊਗਾ।
ਜੀ ਹਾਂ ਹਾਂ ਇਹ ਯੋਜਨਾਬੰਦੀ ਪਲਾਨਡ ਸੀ।
ਹੋ ਸਕਦਾ ਹੋ ਸਕਦਾ ਉਹ ਉਸ ਸਮੇਂ ਸਿਸਟਮ ਨੂੰ ਜਿਹੜੀ ਆ ਮਨਜ਼ੂਰੀ ਨਹੀਂ ਦੇਣੀ ਚਾਹੀਦੀ, ਜਦ ਕਿ ਉਹਨੂੰ ਲੈ ਕੇ ਪਹਿਲਾਂ ਹੀ ਵਿਰੋਧ ਕੀਤਾ ਜਾ ਰਿਹਾ ਸੀ ਨਾ।
ਜੀ
ਫਿਰ ਉਹ ਪੰਜਾਬ ਦੇ ਵਿੱਚ ਜਿਵੇਂ ਪੰਜਾਬ 'ਚ ਅੱਗ ਲਾਈ ਗਈ, ਪੰਜਾਬ ਝੁਲਸਿਆ, ਕਈ ਦਹਾਕੇ ਸੜਦਾ ਰਿਹਾ, ਮਰਦਾ ਰਿਹਾ, ਖਪਦਾ ਰਿਹਾ।
ਜੀ ਜੀ
ਪੰਜਾਬ ਦੀ ਇੱਕ ਪੀੜ੍ਹੀ ਬਰਬਾਦ ਹੋਈ। ਪੰਜਾਬ ਸਮਾਜਿਕ ਤੌਰ ਤੇ, ਆਰਥਿਕ ਤੌਰ ਤੇ, ਰਾਜਨੀਤਿਕ ਤੌਰ ਤੇ ਪੰਜਾਬ ਦੀਆਂ ਸਰਕਾਰਾਂ ਨੇ, ਪੋਲੀਟੀਸ਼ੀਅਨਾਂ ਨੇ, ਬਿਊਰੋਕ੍ਰੇਸੀ ਨੇ ਤੇ ਸਿੱਖ ਵਿਰੋਧੀ ਤਾਕਤਾਂ ਨੇ ਪੰਜਾਬ ਨੂੰ ਝੁਲਸਣ ਦਿੱਤਾ ਹੈਗਾ ਔਰ ਪੰਜਾਬ ਦਾ ਨੁਕਸਾਨ ਹੋਇਆ ਜਿਹਦੀ ਅੱਜ ਤੱਕ ਭਰਪਾਈ ਨਹੀਂ ਹੋਣੀ। ਉਦੋਂ ਤੋਂ ਲੈ ਕੇ ਫਿਰ ਇਕੱਤੀ ਦਸੰਬਰ ਉੱਨੀ ਸੌ ਪਚਾਨਵੇਂ ਤੱਕ ਜਦੋਂ ਬੇਅੰਤ ਸਿੰਘ ਦਾ ਕਤਲ ਹੁੰਦਾ, ਉਹ ਪੀਰੀਅਡ ਬਹੁਤ ਪੰਜਾਬ ਦਾ ਮਾੜਾ ਰਿਹਾ ਹੈਗਾ।
ਜੀ ਜੀ
ਉਸ ਕਾਲੇ ਦੌਰ ਨੂੰ ਲੈ ਕੇ ਪੰਜਾਬ ਦੇ ਬਹੁਤ ਸਾਰੇ ਪੱਤਰਕਾਰ ਨੇ ਸਲੂਟ ਆ ਕਿ ਉਹਨਾਂ ਨੇ ਵਰਦੀ ਅੱਗ ਦੇ ਵਿੱਚ, ਵਰਦੀਆਂ ਗੋਲੀਆਂ ਦੇ ਵਿੱਚ ਪੱਤਰਕਾਰੀ ਕੀਤੀ ਆ। ਉਹ ਮੈਂ ਫਿਰ ਪੱਤਰਕਾਰ ਚੁਣੇ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਲੁਧਿਆਣਾ, ਚੰਡੀਗੜ੍ਹ, ਮੋਗਾ, ਕੋਈ ਪੱਚੀ ਪੱਤਰਕਾਰਾਂ ਨੂੰ ਮੈਂ ਕਵਰ ਕੀਤਾ ਜਿਹੜੇ ਵੱਖ-ਵੱਖ ਅਖਬਾਰਾਂ ਦੇ ਵਿੱਚ ਉਹਨਾਂ ਦੀਆਂ ਹੱਡ ਬੀਤੀਆਂ ਹੱਡ ਬੀਤੀਆਂ ਨੂੰ ਰੂਪ ਦਿੱਤਾ। ਖਾਕੀ ਹੋ ਗਈ ਪੁਲਿਸ, ਖਾੜਕੂ ਜਿਹੜੀ ਇੱਕ ਲਹਿਰ ਸੀ, ਤੇ ਕਲਮ ਪੱਤਰਕਾਰ ਨਾ।
ਖਾੜਕੂ ਕਲਮ ਜਿਹੜੀ ਹੈਗੀ ਹੈ ਪੱਤਰਕਾਰ।
ਹਾਲਾਂ ਮੈਨੂੰ ਇਹ ਜਦੋਂ ਕਿਤਾਬ ਰਿਲੀਜ਼ ਹੋਈ ਹੈ ਤੇ ਕਹਿੰਦੇ ਕਿ ਇੱਕ ਖੱਖਾ ਹੋਰ ਵੀ ਪੈ ਸਕਦਾ ਸੀ, ਖਾਕੀ, ਖਾੜਕੂ ਤੇ ਖਬਰਚੀ, ਹਨਾ, ਵੀ ਤਿੰਨੇ ਖੱਖੇ ਹੋ ਜਾਂਦੇ। ਮੈਂ ਇਹ ਵੀ ਠੀਕ ਹੈ।
ਚਲੋ ਹਾਂਜੀ
ਉਹਦੇ 'ਚ ਹੱਡ ਬੀਤੀਆਂ ਪੱਤਰਕਾਰਾਂ ਦੀਆਂ ਕਿ ਕਿੰਨਾ ਚੈਲੰਜ ਸੀ, ਕਿੰਨੇ ਪੱਤਰਕਾਰਾਂ ਨੂੰ ਧਮਕੀਆਂ ਆਉਂਦੀਆਂ ਸੀ। ਮੰਨ ਲਓ ਜੇ ਜਿਹੜੇ ਖਾੜਕੂ ਸ਼ਹੀਦ ਹੁੰਦੇ ਉਹਨਾਂ ਬਾਰੇ ਲਿਖਿਆ ਜਾਂਦਾ ਜਾਂ ਝੂਠੇ ਮੁਕਾਬਲੇ ਬਾਰੇ ਲਿਖਿਆ ਜਾਂਦਾ, ਸਿਸਟਮ ਪਰੇਸ਼ਾਨ। ਜੇ ਉਹਨਾਂ ਦਾ ਨਹੀਂ ਪੱਖ ਛਪਦਾ ਸੀ ਤੇ ਫਿਰ ਉਹ ਪਰੇਸ਼ਾਨ। ਤੇ ਵਰਦੀ ਹੋਈ ਅੱਗ ਦੇ ਵਿੱਚ ਉਹਨਾਂ ਨੇ ਪੱਤਰਕਾਰਾਂ ਨੇ ਕੰਮ ਕੀਤਾ। ਉਹਦੇ 'ਚ ਬਹੁਤ ਸਾਰੇ ਪੱਤਰਕਾਰ ਨੇ ਜਿਹੜੇ ਅੱਜ ਵੀ ਜਿਉਂਦਾ ਨੇ ਤੇ ਕਈ ਇਸ ਫਾਨੀ ਸੰਸਾਰ ਨੂੰ ਅਲਵਿਦਾ ਵੀ ਆ ਕੇ ਬੇਵਕਤੀ ਮੌਤ ਵੀ ਕਈਆਂ ਦੇ ਹੋ ਚੁੱਕੀ।
ਜੀ।